ਵਾਦੂਏ ਪਰਮ ਬੁਲਾਣੀਆਂ ਸਤਿਗੁਰ ਦੇ ਕੰਦਰ ਭਾਗ ਓਏ ਪਰਮ ਬੁਲਾਣੀਆਂ ਪਾ ਦੂਏ ਪਾਠ ਨੇ ਦਦੇ ਨੂੰ ਤਲੰਕੜੇ ਹੋਣ ਤੇ ਦੂਏ ਬਣਦਾ ਔਂਕੜ ਇੱਕ ਇੱਕ ਸਿਆਰੀ ਬਿਹਾਰੀ ਨਾਲ ਬਹੁਤ ਫਰਕ ਪੈਂਦਾ ਇਹ ਤਕਸਾਲ ਤਾਂ ਚੱਲੀ ਇੱਥੋਂ ਦੰਦਮੇ ਵਾਲੀ ਜਿਹਨੂੰ ਹਣ ਪਿੰਡਰਾਵਾਲੀ ਕਹਿ ਕੇ ਯਾਦ ਕੀਤਾ ਜਾਂਦਾ ਸਤਿਗੁਰ ਜੀ ਬਿਰਾਜੇ ਹੋਏ ਸੀ ਉਸ ਵੇਲੇ ਸਿੱਖ ਨੇ ਪੰਗਤੀ ਪੜ੍ਹ ਦਿੱਤੀ ਸੀ ਕਰਤੇ ਕੀ ਮਿਤ ਕਰਤਾ ਜਾਣਾ ਕਹਿ ਜਾਣਾ ਗੁਰਸੂਰਾ ਸੁੱਧ ਪਾਠੇ ਦੱਖਣੀ ਓਮਕਾਰ ਵਿੱਚ ਆਉਂਦਾ ਜੋ ਨਰਬਦਾ ਨਦੀ ਦੇ ਕੰਢੇ ਤੇ ਮਾਡਲੇ ਦੇ ਸ਼ਹਿਰ ਵਿੱਚ ਸਤਿਗੁਰ ਜੀ ਪਹੁੰਚਿਆ ਜਿੱਥੋਂ ਦੇ ਭਾਈ ਗੁਰਦਿਆਲ ਸਿੰਘ ਜੀ ਅੱਜ ਆਪਣੇ ਵਿੱਚ ਬਰਾਜਮਾਨ ਮੀਆਂ ਸੰਗਤ ਵਿੱਚ ਬੈਠੇ ਹੈ ਜਿਨ੍ਹਾਂ ਨੇ ਭਾਈ ਸੁੱਚਾ ਸਿੰਘ ਦੀ ਦੁਰਗਵਾਲਿਆਂ ਦਾ ਸਾਰਾ ਕੇਸ ਆਪਣੀ ਜ਼ਿੰਮੇਵਾਰੀ ਤੇ ਲੜ ਕੇ ਜੇਤ ਪ੍ਰਾਪਤ ਕੀਤੀ ਹੈ ਇਹ ਗੁਰਮ ਪਿਆਰੇ ਵੀ ਉਸ ਸ਼ਹਿਰ ਮੰਡਲੇ ਵਿੱਚ ਰਹਿ ਰਹੇ ਹੈ ਦੁਪਹਿਰ ਦੇ ਟਾਂ ਵਿੱਚ ਉਹ ਵੀ ਸੰਗਤ ਦੇ ਦਰਸ਼ਨ ਕਰਨਗੇ ਸੰਗਤ ਉਹਨਾਂ ਦੇ ਕਰੇਗੀ ਉੱਥੇ 사ਤੂਰ ਜੀ ਪਹੁੰਚੇ ਹੋਏ ਸੀ ਉੱਥੇ ਸੱਚੇ ਪਾਤਸ਼ਾਹ ਜੀ ਨੇ ਜੋ ਗੁਰੂ ਨਾਨਕ ਦੇਵ ਜੀ ਭੂਆਰੇ ਪੁੱਤਰ ਗੁਰਮ ਪਿਆਰੇ ਸਾਹ ਨੇ ਉਹਨਾਂ ਦੇ ਬਾਬਾ ਰਾਮ ਥੰਮਣ ਜੀ ਉਹ ਉਸ ਇਲਾਕੇ ਵਿੱਚ ਗੁਰੂ ਨਾਨਕ ਦੇਵ ਜੀ ਨੂੰ ਮਿਲੇ ਹੈ ਉੱਥੇ ਸੋ ਸਤਗੁਰੂ ਜੀ ਨੇ ਉਹਨਾਂ ਦੇ ਪਰਥਾਏ ਵਾਡ ਅਨਸਰਾਜ ਦਾ ਦੂਜਾ ਸ਼ਬਦਾ ਮੋਰੀ ਰੁਣ ਚੁਣ ਲਾਇਆ ਭੈਣੇ ਸਾਵਣ ਆਇਆ ਤੇਰਮੁੰਦ ਕਪਾਰੇ ਜੇਬੜਾ ਤੇ ਲੋਭੀ ਲੋਭ ਲਭਾਇਆ ਉਹਨਾਂ ਦੇ ਪਰਥਾਏ ਇਹ ਸ਼ਬਦ ਗੁਰੂ ਨਾਨਕ ਦੇਵ ਜੀ ਨੇ ਉਥੇ ਉਚਾਰਿਆ ਸੀ ਬਖਸ਼ਿਸ਼ ਕੀਤੀ ਸੀ ਤੇ ਦੱਖਣੀ ਓਮਕਾਰ ਦੀ ਬਾਣੀ ਵੀ ਉਹਨਾਂ ਦੇ ਮਲਾਪ ਵਿੱਚ ਹੋਰ ਵੀ ਪਿਆਰੇ ਮਿਲੇ ਆ ਇਸ ਪਾਸੇ ਨਾ ਪਾਣਾ ਟਾਈਮ ਹੋ ਗਿਆ ਥੋੜਾ ਟਾਈਮ ਬਾਕੀ ਰਹਿੰਦਾ ਹੈ ਸ਼ਬਦ ਦੀ ਕਥਾ ਵੀ ਪੂਰੀ ਕਰਨੀ ਹੈ ਸੋ ਸਤਿਗੁਰੂ ਸੱਚੇ ਪਾਉ ਸਿ ਨੇ ਕਿਰਪਾਲਤਾ ਕੀਤੀ ਉਸ ਬਾਣੀ ਦਾ ਜਾਪ ਅਨੰਦਪੁਰ ਦੀ ਥੇੜੀ ਤੇ ਸਿੱਖ ਸਿੰਘ ਪੜ ਰਿਹਾ ਸੀ ਸੋ ਇਸ ਪੰਗਤੀ ਨੂੰ ਪੜਦੇ ਪੜਦੇ ਉਹਨੇ ਇਹ ਉਚਾਰਨ ਵਿੱਚ ਕਹਿ ਦਿੱਤਾ ਕਰਤੇ ਕੀ ਮਿਤ ਕਰਤਾ ਜਾਣਾ ਕੇ ਜਾਣਾ ਕਾਇ ਦੇ ਥਾਂ ਕੇ ਅੱਖਰ ਵਰਤਿਆ ਦਲਾਣਾ ਥਾਂ ਲਾ ਲਾ ਨਾ ਦਿੱਤੀ ਸਤਿਗੁਰੂ ਨੇ ਉਸ ਵੇਲੇ ਆਵਾਜ਼ ਦਿੱਤੀ ਸਿੰਘ ਮਸਤੀ ਜਾਪ ਕਰ ਰਹੇ ਸੀ ਸੁਣੀ ਨਾ ਸਤਿਗੁਰੂ ਨੇ ਚਪੇੜਾਂ ਮਰਵਾਈਆਂ ਸੇਖ ਨੇ ਬੇਨਤੀ ਕੀਤੀ ਕਿ ਆਪ ਜੀ ਦਾ ਹੁਕਮ ਹੈ ਨਾਮ ਸੁਣਿਆ ਜਾ ਦੂਰੋ ਭਾਗਾ ਮਤ ਮਾਰੇ ਹਰ ਜੀ ਉਹ ਬੇਪਰਵਾਹ ਹੈ ਇਥੇ ਕੁੱਟ ਪੈਂਦੀ ਹੈ ਆਪ ਜੀ ਹੁਕਮ ਜਮਦੂਤ ਦੂਰ ਹੋਵੇਗਾ ਮਹਾਰਾਜ ਨੇ ਅੰਗ ਆਪਣਾ ਕੀਤਾ ਕਿ ਸੰਗਾ ਤੈਨੂੰ ਚਪੇੜ ਵੱਜੀ ਦੀ ਪੀੜ ਹੈ ਕਿ ਸਾਡੇ ਅੰਗ ਕੱਟੇ ਦੀ ਤੈਨੂੰ ਕੋਈ ਪੀੜ ਨਹੀਂ ਉਸ ਵੇਲੇ ਸਿੱਖ ਕਰਨੀ ਪਿਆ ਭਾਈ ਦਾਇਆ ਸਿੰਘ ਜੀ ਕੋਲ ਖੜੇ ਸੀ ਪੈਰੇ ਤੇ ਮਹਾਵਲੀ ਸੂਰਮੇ ਸ੍ਰੀ ਸਾਹਿਬ ਸਾਡੇ ਤਨ ਫੁੱਟੀ ਗਾਤਰੇ ਹੈ ਹਣ ਤਾਂ ਕਹਿੰਦੇ ਕੰਗੇਵਾਲੀ ਨਾਲ ਸਾਰ ਲੈਂਦੇ ਆ ਪਰ ਦੇਗ ਦੇ ਵਿੱਚ ਭੇਟਾ ਕਰਨੀ ਆ ਪ੍ਰਸ਼ਾਦ ਵਿੱਚ ਕਿਤੇ ਕੰਗੇਵਾਲੀ ਨੂੰ ਕਹਿ ਕੇ ਦੇਖਿਓ ਰੱਬ ਨਾ ਕਰੇ ਕਿਤੇ ਕੰਗੇਵਾਲੀ ਕਿਰਪਾ ਨਾ ਹੱਥੋਂ ਛੁੱਟ ਜਾਵੇ ਤੇ ਪ੍ਰਸ਼ਾਦ ਦੀ ਘੁਲ ਮਿਲ ਜਾਵੇਗੀ ਖਾ ਕੇ ਭਾਵੇਂ ਲੱਭੇ ਛੱਕੇ ਉਸ ਤਰ੍ਹਾਂ ਤਲਬਣੀ ਨਹੀਂ ਘੱਟ ਤੋਂ ਘੱਟ ਨਾਲ ਚ ਪਹਿਨੀ ਚਾਹੀਦੀ ਹੈ ਵੱਡੀ ਭਾਵੇਂ ਜਿੰਨੀ ਮਰਜ਼ੀ ਪਹਿਨੋ ਸੋ ਭਾਈ ਦਾਸ ਸਿੰਘ ਜੀ ਸ਼ਾਸਤਰ ਧਾਰੀ ਪੈਰੇ ਤੇ ਖੜੇ ਆ ਹੱਥ ਜੋੜ ਕੇ ਬੇਨਤੀ ਕੀਤੀ ਗੁਰੂ ਜੀ ਅਰਥਾ ਤੋਂ ਮੇਰਾ ਗੁਰਬਾਣੀ ਸੁਧ ਨਹੀਂ ਪੜੀ ਜਾ ਸਕਦੀ ਕਿਰਪਾ ਕਰਕੇ ਅਰਥ ਪੜਾਵਾਂ ਹੱਥ ਜੋੜ ਕੇ ਭਾਈ ਦਾਸ ਸਿੰਘ ਜਿਸ ਵੇਲੇ ਕਹਾ ਕਲਗੀ ਤਰਜ ਨੇ ਉੱਤਰ ਦਿੱਤਾ ਸਿੰਘਾ ਹੁਣ ਜੰਗਾ ਜੁੱਧਾਂ ਦਾ ਟਾਂ ਹੈ ਅਸੀਂ ਤੁਹਾਡੇ ਨਾਲ ਬਚਨ ਬੰਧਾ ਕਹੇ ਅਸੀਂ ਵੀ ਦਿੰਦੇ ਅੱਜ ਕੱਲ ਅਸੀਂ ਬਚਨ ਬੰਧਾ ਹੈ ਅਸੀਂ ਫਲਾਣਾ ਕੁਝ ਹ ਪਰ ਪਤਾ ਨਹੀਂ ਕਦੋਂ ਜੂਸ ਨੂੰ ਵਿੱਚ ਦੀ ਲੰਘ ਜਾਣਾ ਹੈ ਕਿਦਾਂ ਸ਼ਾਂਦ ਨਾਲ ਲੰਘ ਕੇ ਕੰਮ ਕਰੜਾ ਜਿਹਾ ਪਿੱਛੇ ਤਾਂ ਲੰਘਦਾ ਰਹਿ ਪਰਨ ਕਰਕੇ ਵੀ ਫੇਰ ਵੀ ਵਿਗਾਰ ਪੈਂਦਾ ਰਿਹਾ ਉਸ ਵੇਲੇ ਗੁਰੂ ਸਾਹਿਬ ਨੇ ਕਿਹਾ ਭਾਈ ਦਾਇਆ ਸਿੰਘ ਅਸੀਂ ਤੁਹਾਡੇ ਨਾਲ ਬਚਨ ਬੰਧਾ ਸਮਾ ਆਵੇਗਾ ਜੰਗ ਤੋਂ ਵੇਲੇ ਹੋ ਕੇ ਤੁਹਾਨੂੰ ਗੁਰੂ ਕੀ ਬਾਣੀ ਦੇ ਅਰਥ ਸਿਖਾਵਾਂਗੇ ਸੋ ਸਤਿਗੁਰੂ ਜੀ ਨੇ ਦਮਦਮਾ ਸਾਹਿਬ ਪਹੁੰਚ ਕੇ ਧੀਰਮਲ ਦੀ ਕੂਟਨੀਤੀ ਨੂੰ ਪ੍ਰਗਟ ਕਰਨ ਵਾਸਤੇ ਜਿਹਦਾ ਸਰੂਪ ਨਹੀਂ ਸੀ ਦਿੱਤਾ ਪਾਚੀ ਸ਼ੰਕਰ ਤਾਰਪੁਰ ਤੋਂ ਲੈਣ ਆਏ ਸੀ ਦਾਇਆ ਸਿੰਘ ਦੇ ਸਮੇਤ ਵਾਪਸ ਮੋੜ ਦਿੱਤੇ ਤਾਣਾ ਮਾਰਿਆ ਸੀ ਜੇ ਗੁਰੂ ਨਾਨਕ ਦੇਵ ਜੀ ਦਾ ਰੂਪ ਆ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਾਂਠੋਂ ਕਿਉਂ ਨਿਚਾਰਨ ਕਰ ਲੈਂਦੇ ਧੰਨ ਮੇਰੇ ਚੋਦੀ ਪ੍ਰੀਤਮ ਸੱਚੇ ਪਾਤਸ਼ਾਹ ਜੀ ਨੇ ਜੋ ਤੋਹਾ ਜੁਗ ਸਾਇਸਾ ਕਹਾ ਫੇਰ ਪਲਟਿਆ ਇਹਨੂੰ ਦੁਨੀਆ ਦੇ ਵਿੱਚ ਹੋਰ ਪ੍ਰਭਾਵਪੂਰਕ ਕਰਨ ਵਾਸਤੇ ਸੱਚੇ ਪਾਤਸ਼ਾਹ ਨੇ ਵੀਰ ਆਸਣ ਲਾਇਆ ਹੈ ਭਾਈ ਮਨੀ ਸਿੰਘ ਬੰਦਬੰਦ ਕਟਵਾਉਣ ਵਾਲੇ ਮਹਾਬਲੀ ਜੋਦੇ ਤਕਸਾਲ ਦੇ ਮੁਖੀ ਨੂੰ ਸੇਵਾ ਸੌਂਪੀ ਭਾਵੇਂ ਸੇਵਾ ਦੇ ਟਾਈਮ ਤੇ ਬੇਨਤੀ ਕੀਤੀ ਗਈ ਪਿਤਾ ਜੀ ਇਹ ਨਹੀਂ ਛੇਤੀ ਕਲਮਾ ਕਿਵੇਂ ਚਲਾਵਾਂਗਾ ਉਸ ਵਾਲੇ ਹੁਕਮ ਹੋਇਆ ਹੈ ਕਿ ਤੁਹਾਨੂੰ ਤੇ ਮਾਣ ਮਿਲਣਾ ਹੈ ਕਲਮ ਆਪਣੇ ਆਪ ਪ੍ਰਕਿਰਤੀ ਦੀ ਕਿਰਪਾ ਨਾਲ ਚੱਲੇਗੀ ਉਸ ਵੇਲੇ ਭਾਈ ਮਨੀ ਸਿੰਘ ਜੀ ਆਕਾਗਰ ਮਨ ਹੋ ਕੇ ਬੈਠ ਗਏ ਗੁਰੂ ਸਾਹਿਬ ਵੀਰਾਸਨੋ ਕੇ ਚੌਕੜਾ ਮਾਰ ਕੇ ਨਹੀਂ ਜੋਜੀ ਪ੍ਰੀਤ ਨੇ ਵੀਰਾਸਨੋ ਕੇ ਬਾਣੀ ਉਚਾਰੀ ਹੈ ਵੀਰਾਸਨੋ ਕੇ ਖੰਡੇ ਬਾਟ ਦਾ ਅਮਰ ਯਾਰ ਕੀਤਾ ਹੈ ਵੀਰਾਸਨੋ ਕੇ ਬਾਣੀ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਇੱਕ ਇੱਕ ਅੱਖਰ ਸਿਹਾਰੀ ਬਿਹਾਰੀ ਔਕੜ ਗੁਲੇ ਕਿਹੜੇ ਬਿੰਦੀ ਆਰ ਕੋਚਾਰਨ ਕੀਤਾ ਹੈ ਇੱਕ ਵੀ ਲਗ ਮਾਤਰ ਦਾ ਫਰਕ ਨਹੀਂ ਪੈਣ ਦਿੰਦਾ 9 ਮਹੀਨੇ 9 ਦਿਨ 9 ਘੜੀਆਂ ਤੇ 9 ਪਲਾ ਵਿੱਚ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਵੇਲੇ ਤੋਂ ਲੈ ਕੇ 12 ਵਜੇ ਤੱਕ ਬਾਣੀ ਉਚਾਰਨ ਕੀਤੀ ਤੇ 12 ਵਜੇ ਤੋਂ ਲੈ ਕੇ ਸ਼ਾਮ ਦੇ ਟਾਈਮ ਤੱਕ ਰਾਤ ਸਭ ਤੋਂ ਪਹਿਲੇ ਸਮੇਂ ਤੱਕ ਆਪ ਸਤਿਗੁਰੂ ਅਰਥ ਕਰਿਆ ਕਰਦੇ ਭਾਈ ਮਨੀ ਸਿੰਘ ਦੀ ਪਾਠ ਕਰਿਆ ਕਰਦੇ ਤੇ ਬਾਕੀ ਦੇ ਸਿੰਘ ਬੈਠ ਕੇ ਬਾਣੀ ਸੁਣਿਆ ਕਰਦੇ ਉਹ ਤਾਂ ਗੁਰੂ ਜਾਣਦਾ ਤੇ ਜਦ ਸਿੰਘ ਜਾਣਦੇ ਐ ਜਦੋਂ ਸਤਿਗੁਰੂ ਜੀ ਆਪ ਔਰ ਕਰ ਅਰਥ ਕਰਦੇ ਹੋਣਗੇ ਤੇ ਬ੍ਰਹਮ ਗਿਆਨੀ ਪਾਠ ਕਰਦਾ ਹੋਵੇਗਾ ਤੇ ਬ੍ਰਹਮ ਗਿਆਨੀ ਬਾਬਾ ਦੀਪ ਸਿੰਘ ਜੀ ਵਰਗੇ ਜੋਰੇ ਸੁਣਦੇ ਹੋਣਗੇ ਉਹਦੇ ਬਾਰੇ ਤਾਂ ਇਹ ਇੰਨਾ ਹੀ ਕਹਿਣਾ ਬਣਦਾ ਹੈ ਕਹੇ ਤੇ ਕੋ ਸੋਭਾ ਨਹੀਂ ਦੇਖਾਈ ਪ੍ਰਵਾਂ ਠੁਕਦਾ ਹੋਵੇਗਾ ਬਾਕੀ ਕੀ ਕਹਿ ਕੇ ਦੱਸੇਗਾ ਕਹੋ ਕਬੀਰ ਗੁੰਗਾ ਗੁੜ ਖਾਇਆ ਕੂਛੇ ਤੇ ਕੀ ਕਹੀਏ ਕੱਚਾ ਮਾਰ ਕੇ ਖੁਸ਼ੀ ਦਾ ਪ੍ਰਗਟਾਵਾ ਕਰਨ ਤੋਂ ਅਰ ਭਾਵੀ ਹੋ ਸਕਦਾ ਕਿ ਇਹਨੂੰ ਕੋ ਜਾਨੰਦ ਆਇਆ ਦੱਸਿਆ ਨਹੀਂ ਜਾ ਸਕਦਾ ਕੁਰਬਾਨੀ ਦਾ ਆਮੰਦ ਐਸਾ ਹੈ ਫਰੀਦਾ ਸ਼ੱਕਰਖੰਡ ਮਿਵਾਤ ਗੋੜ ਮੱਖਿਓ ਮਾਜਾ ਦੁੱਧ ਸੱਬੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤਦ ਐਸਾ ਰਾਸਾ ਕੁਰਬਾਨੀ ਦਾ ਖਾਲਸਾ ਜੀ ਸੋ ਸਤਗੁਰੂ ਜੀ ਨੇ ਸਾਰੀ ਬਾਣੀ ਉਚਾਰਨ ਕੀਤੀ 48 ਸਿੰਘਾਂ ਨੇ ਅਰਥ ਪੜੇ ਔਰੇ 46 ਵਿਦੇਮੁਖਤ ਹੋਏ ਬਾਬਾ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਸਾਹਿਬ ਤੋਂ ਅੱਗੇ ਸੇਵਾ ਲਈ ਕਈਆਂ ਕਵੀਆਂ ਦਾ ਕਈਆਂ ਗ੍ਰੰਥਾਂ ਦਾ ਇਥੇ ਖਿਆਲ ਆ ਪਰ ਟਕਸਾਲ ਦਾ ਖਿਆਲ ਨਹੀਂ ਕਈਆਂ ਦਾ ਖਿਆਲ ਹੈ ਕਿ ਬਾਬਾ ਮਨੀ ਸਿੰਘ ਨੇ ਗੋਟਕੇ ਤੇ ਪੋਥੀਆਂ ਬਣਾ ਦਿੱਤੀਆਂ ਗੁਰੂ ਸਾਹਿਬ ਨੇ श्राप ਦੇ ਦਿੱਤਾ ਕਿ ਤੁਹਾਡਾ ਬੰਦ-ਬੰਦ ਕੱਟਿਆ ਜਾਏਗਾ ਬਾਬਾ ਦੀਪ ਸਿੰਘ ਜੀ ਨੇ ਵੱਕਰੀ ਲਿਖ ਲਿਖ ਦਿੱਤੀ ਉਹਨਾਂ ਨੂੰ श्रापວ່າ ਤੁਹਾਡਾ ਸਿਰ ਕੱਟਿਆ ਜਾਏਗਾ ਇਹ ਸਰਾਸਰ ਗੰਤ ਹੈ ਗੁਰਮਤ ਮਤਕਾਰ ਨਹੀਂ ਖਾਲਸਾ ਜੀ ਇਹ ਨੂੰ ਸਰਾਪ ਕਰੋਂਗੇ ਜਾਂ ਵਰਕ ਹੋਗੇ ਗੁਰੂ ਸਾਹਿਬ ਨੇ ਵਰ ਦਿੱਤਾ ਹੈ ਕਿ ਮਨੀ ਸਿੰਘ ਜੀ ਤੁਹਾਡਾ ਭਾਵੇਂ ਬੰਦ ਮੰਨ ਕੀਤਾ ਜਾਏ ਤੁਹਾਡੇ ਆਨੰਦ ਵਿੱਚ ਫਰਕ ਨਹੀਂ ਪਵੇਗਾ ਇਹ ਫਰਕ ਨਹੀਂ ਪਵੇਗਾ ਸਰਾਪ ਹੈ ਕਿ ਵਰ ਹੈ ਬਾਬਾ ਦੀਪ ਸਿੰਘ ਜੀ ਨੂੰ ਵਰ ਦਿੱਤਾ ਸੇਵਾ ਕਰੋ ਤਕਸਾਲ ਦੇ ਪੜhao ਸੋਨਾ ਆਵੇਗਾ ਧਰਮ ਦੀ ਰਾਖੀ ਵਾਸਤੇ ਜੂਝੋਗੇ ਤੁਹਾਡਾ ਭਾਵੇਂ ਸੀਸ ਘਰ ਤੋਂ ਜੁਦਾ ਹੋ ਜਾਵੇ ਵੱਖਰਾ ਹੋ ਜਾਵੇ ਤੁਹਾਡੇ ਇਸ ਬ੍ਰह्म ਗਿਆਨ ਦੇ ਆਨੰਦ ਵਿੱਚ ਫਰਕ ਅੰਤਰ ਨਹੀਂ ਪਵੇਗਾ ਕਿ ਇਹ ਵਰ ਹੈ ਕਿ ਸਰਾਪ ਹੈ ਵਰਦਤਾ ਗੁਰੂ ਜੀ ਨੇ ਸੋ ਖਾਲਸਾ ਜੀ ਉੱਥੇ ਕਿਰਪਾਲਤਾ ਕੀਤੀ ਇਹ ਤਕਸਾਲ ਕਿਉਂ ਚਲਾਉਣੀ ਪਈ ਕਿ ਕੇ ਦੇ ਕਾਇਦੇ ਥਾ ਕੇ ਪੜਿਆ ਕਾਇਦਾ ਅਰਥ ਹੈ ਕਰਤੇ ਕੀ ਮਿੱਤ ਕਰਤੇ ਪਰਮੇਸ਼ਰ ਕੀ ਵੀ ਮਿੱਤ ਮਰਜਾਦਾ ਨੂੰ ਕਰਤਾ ਆਕਾਲ ਪੁਰਖ ਜਾਣਦਾ ਹੈ ਤੇ ਕਹੇ ਜੋ ਅਥਵਾ ਗੁਰੂ ਸੂਰਮਾ ਜਾਣਦਾ ਤੇ ਜੇ ਲਾਜਾਂਗੇ ਕੇ ਉਹਦਾ ਅਰਥ ਬਣੇਗਾ ਕਰਤੇ ਪਰਮੇਸ਼ਰ ਦੀ ਮਿੱਤ ਮਰਜਾਦਾ ਨੂੰ ਕਰਤਾ ਤਾਂ ਜਾਣਦਾ ਪਰ ਕੇ ਕੀ ਜਾਣਦਾ ਗੁਰੂ ਸੂਰਮਾ ਭਾਵ ਕੁਝ ਵੀ ਨਹੀਂ ਜਾਣਦਾ ਤੇ ਜੇ ਗੁਰੂ ਨਹੀਂ ਜਾਣਦਾ ਤੇ ਫਿਰ ਮਨੁੱਖ ਕਿੱਥੋਂ ਜਾਣੇਗਾ ਇਸ ਵਾਸਤੇ ਖਾਲਸਾ ਜੀ ਬਾਣੀ ਜਿਤਨੀ ਸੁਧ ਪੜਾਂਗੇ ਉਹਨਾਂ ਆਨੰਦ ਆਵੇਗਾ ਭਾਤ ਦੋਵੇ ਧਰਮ ਭੁਲਾਣੀਆਂ ਤੇ ਜੇ ਭਾਤ ਦੂਵੇ ਪੜਾਂਗੇ ਤੇ ਤੈਨੂੰ ਇਕੜੇ ਲਾਉਣੇ ਪੈਣਗੇ ਇਸ ਵਾਸਤੇ ਕੋਲੋਂ ਕੋਈ ਲਗਮਤ ਨਹੀਂ ਲਾਉਣੀ ਸੋ ਪੜੋ ਪਾਠ ਹੋਣੋ